ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਸੋ ਬੇਨਤੀ ਹੈ ਇੱਕ, ਕਲਮ ਅ, ਪੰਜਾਬ ਵੱਲੋਂ ਸਾਹਿਤਕ ਸਮਾਗਮ ਕਰਾਇਆ ਜਾ ਰਿਹਾ ਲੁਧਿਆਣਾ ਦੀ ਘੁਮਿਆਰ ਮੰਡੀ ਉਹਦੇ ਤੇ, ਉੱਥੇ ਗੁਰੂ ਨਾਨਕ ਦੇਵ ਖਾਲਸਾ ਕਾਲਜ ਹੈ ਜੀ। ਉੱਥੇ ਇੱਕ ਬਹੁਤ ਵੱਡਾ ਜਿਹੜਾ ਸਾਹਿਤਕ ਸਮਾਗਮ ਕਰਾਇਆ ਜਾ ਰਿਹਾ ਤੇ ਉਹਦੇ 'ਚ ਜਿਹੜੇ ਸਾਡੇ ਕਲਮ ਪੰਜਾਬ ਦੇ ਸਰਪ੍ਰਸਤ ਸਰਜੀਤ ਸਿੰਘ ਵਿਰਕ ਜੀ ਤੇ ਉਹਨਾਂ ਦੀ ਟੀਮ ਪਹੁੰਚੀ ਹੋਈ ਹੈ ਪਿਛਲੇ ਦਿਨਾਂ ਤੋਂ ਆਪਣੇ ਪੰਜਾਬ 'ਚ, ਤੇ ਮੀਟਿੰਗ ਵੀ ਹੋ ਚੁੱਕੀ ਹੈ। ਕੱਲ੍ਹ ਲੁਧਿਆਣਾ 'ਚ ਮੀਟਿੰਗ ਹੋਈ ਸੀ, ਬੜਾ ਵੱਡਾ ਅ, ਸਹਿਯੋਗ ਦਿੱਤਾ ਸੀਗਾ ਸਾਡੇ ਜਿਹੜੇ ਸਾਹਿਤ ਪ੍ਰੇਮੀਆਂ ਨੇ ਸਾਡੇ ਇੱਧਰ ਪੰਜਾਬ ਦੇ, ਇਹਨੂੰ ਸਫਲ ਬਣਾਉਣ ਲਈ। ਤੇ ਸਾਡਾ ਵੀ ਫਰਜ਼ ਬਣਦਾ ਵੀ ਇਹ ਜਿਹੜਾ ਸਮਾਗਮ ਹੈ, ਜਿਹੜਾ ਸਾਹਿਤਕ ਸਮਾਗਮ ਆ, ਇਹਨੂੰ ਬੜਾ ਸਫਲ ਬਣਾਉਣ ਲਈ ਤੇ ਇਹਦੇ ਤੇ ਦੋਸਤੋ ਅਸੀਂ ਵੱਧ ਤੋਂ ਵੱਧ ਸ਼ਿਰਕਤ ਕਰੀਏ। ਉੱਥੇ ਸੋਲਾਂ ਫਰਵਰੀ ਜਿਹੜੀ ਅਗਲੇ ਆ ਰਹੀ ਆ ਵੀਹ ਸੌ ਪੱਚੀ ਦੀ, ਉਹਦੇ 'ਚ ਇਹ ਜਿਹੜਾ ਸਮਾਗਮ ਆ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ। ਇਹਦੇ 'ਚ ਰਾਈਟਰ, ਸ਼ਾਇਰ, ਕਿਸੇ ਤਰ੍ਹਾਂ ਦੇ ਵੀ ਕੋਈ ਵੰਨਗੀ ਹੁੰਦੀ ਹੈ ਜਿਹੜੀ ਉਹਨਾਂ ਦੀ, ਕੋਈ ਗੀਤਕਾਰ ਆ ਜਾਂ ਕੋਈ ਵੀ ਗਾਇਕ, ਉਹ ਸਾਰੇ ਸ਼ਾਮਲ ਹੋ ਸਕਦੇ ਆ। ਤੇ ਇੱਕ ਬਹੁਤ ਵਧੀਆ ਸਮਾਗਮ ਆ। ਐਨ ਆਰ ਆਈ ਵੀਰ ਆ ਜਿਹੜੇ ਮਾਂ ਬੋਲੀ ਪੰਜਾਬੀ ਨੂੰ ਅ, ਇੱਥੇ ਸਾਂਭੀ ਬੈਠੇ ਆ ਕੈਨੇਡਾ 'ਚ, ਕੈਲਗਰੀ 'ਚ, ਤੇ ਹੋਰ ਜਿਹੜਾ ਇਹ ਅ, ਸਮਾਗਮ ਕਰਾਉਂਦੇ ਰਹਿੰਦੇ ਨੇ। ਤੇ ਇਹਦੇ 'ਚ ਜਿਹੜੇ ਇਕੱਤੀ ਹਜ਼ਾਰ ਤੋਂ ਪਲੱਸ ਯਾਨੀ ਕਿ ਵੱਧ ਆ ਜਿਹੜੇ ਮੈਂਬਰ ਆ ਇਹਦੇ ਆਪਣੇ ਦੇ ਕਲਮ ਪੰਜਾਬ ਦੇ। ਸੋ ਸਾਡਾ ਫਰਜ਼ ਬਣਦਾ ਵੀ ਅਸੀਂ ਵੱਧ ਤੋਂ ਵੱਧ ਉੱਥੇ ਜਾ ਕੇ ਹਾਜ਼ਰੀ ਲਵਾਈਏ ਤਾਂ ਕਿ ਜਿਹੜੀ ਮਾਂ ਬੋਲੀ ਪੰਜਾਬੀ ਅ, ਨੂੰ ਜਿਹੜਾ ਇੱਕ ਅ, ਵਧੀਆ ਜਿਹੜਾ ਸਰੋ ਆਪਣਾ ਸਾਹਿਤ ਆ, ਜਿਹੜਾ ਕੋਈ ਆਪੋ ਆਪਣੀ ਕੋਈ ਜਿਹੜੀ ਰਚਨਾ ਉਹ ਤਾਂ ਕਿ ਉੱਥੇ ਉੱਥੇ ਮੰਚ ਤੇ ਸੁਣਾ ਸਕਣ। ਤੋ ਸੋ ਮੈਨੇਜਮੈਂਟ ਵੱਲੋਂ ਵੀ ਜਿਹੜਾ ਗੁਰੂ ਨਾਨਕ ਦੇਵ ਖਾਲਸਾ ਕਾਲਜ ਆ, ਹੁਣ ਗੁਜਰਾਂਵਾਲਾ ਕਹਿ ਦਿੰਦੇ ਆ, ਇੱਥੇ ਲੁਧਿਆਣੇ ਘੁਮਿਆਰ ਮੰਡੀ ਦੇ ਨੇੜੇ ਆ, ਯਾਨੀ ਕਿ ਇਹ ਬਹੁਤ ਮਸ਼ਹੂਰ ਆ, ਤੇ ਉਹ ਉਹਦੇ 'ਚ ਇਹ ਸਮਾਗਮ ਹੋ ਰਿਹਾ। ਸੋ ਪਰਮ ਜਿਹੜਾ ਸਰਜੀਤ ਸਿੰਘ ਵਿਰਕ ਜੀ ਵੱਲੋਂ ਇਹ ਬੇਨਤੀ ਸੀ ਤੇ ਮੇ ਸਾਡੇ ਵੀ ਡਿਊਟੀ ਲਗਾਈ ਹੋਈ, ਵੱਧ ਤੋਂ ਵੱਧ ਜਿਹੜੇ ਪੰਜਾਬ ਚੋਂ ਅ, ਸਾਹਿਤਕ ਰਸੀਏ ਆ, ਸਾਹਿਤ ਪ੍ਰੇਮੀ ਆ ਤੇ ਸਾਹਿਤ ਨੂੰ ਪਿਆਰ ਕਰਨ ਵਾਲੇ, ਨਾਲ ਜਿਹੜੇ ਇਹਨਾਂ ਨੇ ਇੱਕ ਪੰਜਾਬੀ ਮਾਂ ਬੋਲੀ ਨੂੰ ਆਪਣੀ ਬੁੱਕਲ ਵਿੱਚ ਸਮੋਇਆ ਹੋਇਆ, ਸਾਂਭਿਆ ਹੋਇਆ, ਉਹ ਵੱਧ ਤੋਂ ਵੱਧ ਇਸ ਸਮਾਗਮ ਵਿੱਚ ਪਹੁੰਚਣ ਤਾਂ ਕਿ ਅਸੀਂ ਆਹ ਜਿਹੜਾ ਇਹ ਪ੍ਰੋਗਰਾਮ ਨੂੰ ਸਫਲ ਬਣਾ ਸਕੀਏ, ਕਿਉਂਕਿ ਸਾਡੇ ਜਿਹੜੇ ਐਨ ਆਰ ਆਈ ਵੀਰਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਇਸ ਪ੍ਰੋਗਰਾਮ ਨੂੰ ਜਿਹੜੇ ਨੂੰ ਕਾਮਯਾਬ ਕਰਨ ਲਈ ਅਸੀਂ ਇਹ ਇੱਥੇ ਪਹੁੰਚੀਏ। ਸੋ ਦੋਸਤੋ, ਤੁਹਾਡਾ ਵੀ ਧੰਨਵਾਦ। ਤੇ ਇੱਧਰੋਂ ਸਾਡੀ ਅਸੀਂ ਵੀ ਸੋਚਦੇ ਹਾਂ ਬਠਿੰਡੇ ਤੋਂ ਜਿਹੜਾ ਕੋਈ ਜਾਣ ਵਾਲਾ ਤੇ ਰਾਜਵਿੰਦਰ ਸਮੀਰ ਜੀ ਨੇ ਤੇ ਉਹ ਆਉਣਗੇ ਤੇ ਹੋਰ ਵੀ ਸੱਜਣ ਉੱਥੇ ਆਉਣਗੇ ਜਿਹੜੇ ਉਸ ਪ੍ਰੋਗਰਾਮ 'ਚ, ਉਹਨਾਂ ਨਾਲ ਸੰਪਰਕ ਕਰ ਸਕਦਾ। ਜਿਹੜਾ ਰਾਜਵਿੰਦਰ ਸਮੀਰ ਜੀ ਨੇ ਸਾਡੀ ਸਾਜਨ ਪੰਜਾਬੀ ਪ੍ਰੋਡਕਸ਼ਨ ਦੇ ਫਿਲਮਾਂ ਦੇ ਡਾਇਰੈਕਟਰ ਵੀ ਆ ਤੇ ਉੱਘੇ ਸ਼ਾਇਰ, ਗੀਤਕਾਰ ਤੇ ਗਾਇਕ ਵੀ ਨੇ, ਉਹ ਵਿਸ਼ੇਸ਼ ਤੌਰ 'ਤੇ ਆਉਣਗੇ। ਸਾਡੀ ਵੀ ਡਿਊਟੀ ਲਗਾਈ ਗਈ ਆ ਕਿਉਂਕਿ ਮੈਂ ਐਡਮਿੰਟਨ ਆ, ਇਸ ਲਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਜਿਹੜੇ ਸਾਹਿਤਕ ਸਮਾਗਮ ਆ ਇਹਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਸਾਡਾ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਸਾਡੇ ਐਨ ਆਰ ਆਈ ਵੀ ਭਰਾ ਜਿਹੜੇ ਉਹ ਤਾਂ ਇਹ ਉਪਰਾਲਾ ਕਰ ਹੀ ਰਹੇ ਆ ਤੇ ਅਸੀਂ ਵੀ ਇਹ ਉਪਰਾਲੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਤਾਂ ਕਰਕੇ ਮੇਰੀ ਬੇਨਤੀ ਹੈ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਜਿਹੜਾ ਇਹ ਪ੍ਰੋਗਰਾਮ ਆ ਜਿਹੜਾ ਇੱਕ ਮਾਂ ਬੋਲੀ ਨੂੰ ਸਾਂਭਣ ਦਾ ਉਪਰਾਲਾ, ਕਿਉਂਕਿ ਮਾਂ ਬੋਲੀ ਨੂੰ ਤਾਂ ਵੈਸੇ ਤਾਂ ਜੇ ਗੱਲ ਕਰੀਏ ਤਾਂ ਮਾਂ ਬੋਲੀ ਤੇ ਆਪਾਂ ਕਹਿੰਦੇ ਹਾਂ ਖਤਰਾ, ਖਤਰਾ ਕਿਤੋਂ ਨਹੀਂ ਜੀ, ਖਤਰਾ ਸਾਨੂੰ ਆਈ ਆ ਵੀ ਅਸੀਂ ਇੱਕ ਯਾਦ ਰੱਖੀਏ ਸਾਨੂੰ ਇਹ ਜਿਹੜੀ ਬੋਲੀ ਆ ਸਾਡੀ ਜਿਹੜੀ ਦੁਨੀਆ ਪੱਧਰ 'ਤੇ ਵੱਲੋਂ ਪਹੁੰਚ ਚੁੱਕੀ ਹੈ ਹੁਣ ਤੱਕ ਵੱਖ-ਵੱਖ ਵਿਧਾਵਾਂ ਰਾਹੀਂ। ਸੋ ਇਹਨੂੰ ਅਸੀਂ ਅੱਗੇ ਤੱਕ ਲਿਜਾਣ ਲਈ ਇਹ ਉਪਰਾਲੇ ਕਰ ਸਕੀਏ ਤੇ ਜੋ ਉਪਰਾਲੇ ਸਾਡੇ ਜਿਹੜੀ ਕਲਮ ਪੰਜਾਬ ਵੱਲੋਂ ਕੀਤੇ ਜਾ ਰਹੇ ਟੀਮ ਵੱਲੋਂ, ਤੇ ਇਹਨਾਂ ਦੇ ਸਾਰੇ ਦੇਸ਼ਾਂ ਵਿੱਚ ਹੀ ਬਹੁਤ ਮੈਂਬਰ ਆ ਤੇ ਤੁਹਾਨੂੰ ਦੱਸਿਆ ਵੀ ਇਕੱਤੀ ਹਜ਼ਾਰ ਤੋਂ ਵੱਧ ਜਿਹੜਾ ਇਹਨਾਂ ਦਾ ਮੈਂਬਰ ਆ ਤੇ ਉਹ ਸਮੇਂ-ਸਮੇਂ 'ਤੇ ਜਿਹੜੀਆਂ ਉੱਥੇ ਗਰੁੱਪ ਬਣੇ ਆ ਉਹਦੇ 'ਚ ਆਪਣੀਆਂ ਰਚਨਾਵਾਂ ਪਾਉਂਦੇ ਰਹਿੰਦੇ ਨੇ ਤੇ ਤਾਂ ਕਿ ਸਾਨੂੰ ਕੋਈ ਜਿਹਦੀ ਕਵਿਤਾ, ਗੀਤ, ਕਹਾਣੀਆਂ ਜਾਂ ਕੁਛ ਵੀ ਕੋਈ ਵੰਨਗੀ ਹੁੰਦੀ ਆ ਉਹਦੇ 'ਚ ਪੰਜਾਬੀ ਨੂੰ ਸਾਡੇ ਵਿਰਸੇ ਨੂੰ ਅੱਗੇ ਲਿਜਾਣ ਲਈ ਅਸੀਂ ਜਿਹੜੇ ਉਹ ਉਪਰਾਲੇ 'ਚ ਯੋਗਦਾਨ ਪਾ ਸਕੀਏ। ਸੋ ਦੋਸਤੋ, ਮੈਂ ਗੁਰਨੈਲ ਸਾਜਨ ਦਿਉਣ ਤੋਂ, ਬਠਿੰਡੇ ਤੋਂ ਆ, ਪਿੰਡ ਦਿਉਣਾ ਮੇਰਾ, ਤੇ ਇਹਦੇ ਕਰਕੇ ਮੇਰੀ ਬੇਨਤੀ ਆ ਪੰਜਾਬ 'ਚ ਹੋਰ ਵੀ ਜੋ ਮੇਰੀ ਕੋਈ ਵੀਡੀਓ ਦੇਖਦਾ ਤੇ ਸੋਲਾਂ ਜਿਹੜੀ ਫਰਵਰੀ ਆ ਆ ਰਹੀ ਆ ਜਿਹੜੀ ਹੁਣ ਸੋਲਾਂ ਫਰਵਰੀ ਹੁਣ ਜਨਵਰੀ ਚੱਲੀ ਜਾਂਦਾ, ਤੇ ਇਹਦੇ 'ਚ ਜ਼ਰੂਰ ਉਹ ਵੱਧ ਤੋਂ ਵੱਧ ਸਹਿਯੋਗ ਕਰਨ, ਉੱਥੇ ਵੱਧ ਤੋਂ ਵੱਧ ਪਹੁੰਚਣ ਤਾਂ ਕਿ ਅਸੀਂ ਇੱਕ ਵਧੀਆ ਚੰਗਾ ਪ੍ਰੋਗਰਾਮ ਕਰਾ ਸਕੀਏ ਤੇ ਐਨ ਆਰ ਆਈ ਵੀਰ ਨੂੰ ਵੀ ਦੱਸ ਸਕੀਏ ਵੀ ਅਸੀਂ ਜਿਹੜੇ ਸਾਹਿਤਕ ਪ੍ਰੇਮੀ ਜਿਹੜੀ ਪੰਜਾਬ ਵਿੱਚ ਵੀ ਸਾਂਭਣ 'ਚ ਕੋਈ ਕਸਰ ਨਹੀਂ ਛੱਡ ਰਹੇ, ਪੰਜਾਬ ਬੋਲੀ ਦੀ ਪਿਆਰ ਕਰਦੇ ਆ, ਕਲਮਾਂ ਨੂੰ ਪਿਆਰ ਕਰਨ ਵਾਲੇ, ਤੇ ਤੁਸੀਂ ਵੀ ਪਿਆਰ ਕਰਦੇ ਆ, ਉਹਨਾਂ ਨੂੰ ਵੀ ਸਾਡੀ ਮੁਬਾਰਕਾਂ, ਸਾਨੂੰ ਵਧਾਈਆਂ ਅਸੀਂ ਦਿੰਦੇ ਹਾਂ ਜਿਹੜੇ ਸਾਡੇ ਪੰਜਾਬੀਆਂ ਨੂੰ ਹੱਥਾਂ 'ਤੇ ਚੁੱਕ ਲੈਂਦੇ ਆ। ਕਿਉਂਕਿ ਮੈਂ ਵੀ ਇੱਕ ਇਹਦਾ ਹਿੱਸਾ, ਜਦੋਂ ਮੈਂ ਕੈਲਗਰੀ ਗਿਆ ਸੀਗਾ ਸਾਡੇ ਗੀਤਕਾਰ ਵੀਰ ਭੁਪਿੰਦਰ ਪਾਲ ਰੰਧਾਵਾ ਜੀ ਨਾਲ, ਤੇ ਉਹ ਮੈਨੂੰ ਲੈ ਕੇ ਗਏ ਸੀ ਇੱਕੀ ਦਸੰਬਰ ਨੂੰ। ਸੋ ਇੱਕੀ ਦਸੰਬਰ ਨੂੰ ਜੋ ਅਸੀਂ ਗਏ ਸੀ ਤੇ ਉੱਥੇ ਉਹਨਾਂ ਨੇ ਸਾਡੇ ਸਭ ਤੋਂ ਪਹਿਲਾਂ ਤਾਂ ਹਰਬੰਸ ਸਿੰਘ ਬੁੱਟਰ ਜੀ ਨੇ, ਚੀਫ ਐਡੀਟਰ ਪੰਜਾਬੀ ਅਖਬਾਰ ਆ ਜਿਹੜਾ ਕੈਲਗਰੀ ਤੋਂ ਛਪਦਾ, ਸਾਡੇ ਆਪਣੇ ਹਰਬੰਸ ਸਿੰਘ ਬੁੱਟਰ ਤੁੰਗ ਵਾਲੀ, ਹੁਣ ਉਹ ਵੀ ਪੰਜਾਬ ਵਿੱਚ ਆਏ ਨੇ ਤੇ ਉਹਨਾਂ ਨੇ ਸਾਡਾ ਸਵਾਗਤ ਕੀਤਾ ਸੀ, ਕਿਉਂਕਿ ਪਹਿਲਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਸਾਡੀ ਹੁੰਦੀ ਰਹਿੰਦੀ ਸੀ, ਪਹਿਲੀ ਵਾਰ ਮਿਲੇ ਸੀ, ਬੜਾ ਸਾਡਾ ਭਰਵਾਂ ਸਵਾਗਤ ਕੀਤਾ ਸੀ ਦੋਸਤੋ। ਤੇ ਇਹ ਤੋਂ ਬਾਅਦ ਜਿਹੜਾ ਇੱਕ ਜਿਹੜੇ ਸਰਪ੍ਰਸਤ ਆ ਕਲਮ ਪੰਜਾਬ ਦੇ ਸੁਰਜੀਤ ਸਿੰਘ ਵਿਰਕ, ਉਹਨਾਂ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ, ਬੜੇ ਇੱਕ ਫੱਕਰ ਸੁਭਾਅ ਦੇ ਤੇ ਬੜੇ ਇੱਕ ਵਧੀਆ ਕਲਮਕਾਰ ਨੇ। ਉਹਨਾਂ ਦੀਆਂ ਰਚਨਾਵਾਂ ਅਕਸਰੀ ਕਿਤਾਬਾਂ ਵੀ ਛਪੀਆਂ, ਉਹਨਾਂ ਨੇ ਮੈਨੂੰ ਭੇਟ ਕੀਤੀਆਂ ਸੀ ਤੇ ਉਹਨਾਂ ਨੇ ਸਾਡਾ ਸਵਾਗਤ ਕੀਤਾ ਪੂਰੀ ਟੀਮ ਨੇ। ਸਨੀ ਸਵੈਚ ਜੀ ਹਾਸ ਵਿਅੰਗਕਾਰ ਆ, ਉੱਘੇ ਸਵਾਸ ਵਿਅੰਗਕਾਰ ਆ, ਉਹਨਾਂ ਦੇ ਘਰ 'ਚ ਇਹ ਇੱਕ ਜਿਹੜੀ ਸਾਹਿਤਕ ਮਿਲਣੀ ਰੱਖੀ ਹੋਈ ਸੀ, ਉਹਦੇ 'ਚ ਡਾਕਟਰ ਬਲਵਿੰਦਰ ਕੌਰ ਬਰਾੜ, ਸਾਬਕਾ ਪੰਜਾਬੀ ਮੁਖੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਜੋ ਕੈਲਗਰੀ ਰਹਿੰਦੇ ਆਪਣੀਆਂ ਬੇਟੀਆਂ ਕੋਲ, ਉਹ ਵੀ ਉੱਥੇ ਵਿਸ਼ੇਸ਼ ਤੌਰ 'ਤੇ ਪਹੁੰਚੇ ਸੀ ਤੇ ਉਹਨਾਂ ਨੇ, ਇਹਨਾਂ ਦੀ ਟੀਮ ਨੇ ਮੇਰੀ ਕਿਤਾਬ ਸਿਮਰਨ ਉਹਨੂੰ ਵੀ ਲੋਕ ਅਰਪਣ ਕੀਤਾ ਸੀ ਤੇ ਮੇਰਾ ਬੜਾ ਆਰਥਿਕ ਤੌਰ 'ਤੇ ਵੀ ਜਿਹੜਾ, ਕਿਉਂਕਿ ਮੇਰੀ ਕਿਤਾਬ ਨੂੰ ਉਹਨਾਂ ਨੇ ਵੈਸੇ ਨਹੀਂ ਰੱਖਿਆ ਦੋਸਤੋ। ਇੱਕ ਤਾਂ ਕਹਿੰਦੇ ਉਹ ਕਿਤਾਬ ਦੇਤੀ ਤੇ ਉਹ ਕਿਤਾਬ ਜਦੋਂ ਕੋਈ ਆਪਣਾ ਲੋਕ ਅਰਪਣ ਕਰਦੇ ਆ ਤੇ ਉਹਨਾਂ ਦੇ ਕੋਲੇ ਰਹਿ ਜਾਂਦੀ ਆ, ਤੇ ਉਹਨਾਂ ਨੇ ਮੇਰੇ ਹਾਲਾਤ ਦੇਖ ਕੇ, ਕਿਉਂਕਿ ਮੈਂ ਵੀ ਕਰਜ਼ਾ ਉਠਾ ਕੇ ਕਿਤਾਬ ਛਪਵਾਈ ਸੀ, ਤੇ ਉਹਨਾਂ ਨੇ ਮੇਰੀ ਇਹ ਭਾਵਨਾ ਨੂੰ ਦੇਖਦੇ ਹੋਏ ਤੇ ਮੇਰੀ ਜਿਹੜੀ ਸਾਹਿਤ ਨਾਲ ਪਿਆਰ ਦੇਖਦੇ ਹੋਏ, ਪੱਤਰਕਾਰੀ ਦੀਆਂ ਸੇਵਾਵਾਂ ਦੇਖਦੇ ਹੋਏ, ਉਹਨਾਂ ਨੇ ਉਹ ਕਿਤਾਬ ਫਰੀ 'ਚ ਨਹੀਂ ਰੱਖੀ, ਸਗੋਂ ਜਿਹੜਾ ਮੇਰੀ ਕੀਮਤ ਸੀਗੀ ਉਹਦੀ ਉਹਦੀ ਕੀਮਤ ਲੈ ਕੇ ਆਪਣਾ ਮੈਨੂੰ ਦੇ ਕੇ ਫੇਰ ਕਿਤਾਬਾਂ ਰੱਖੀਆਂ ਸੀ। ਤੇ ਹੋਰ ਵੀ ਉਹਨਾਂ ਨੇ ਬੇਨਤੀ ਕਿਹਾ ਸੀ ਵੀ ਤੁਸੀਂ ਕਿਤਾਬਾਂ ਮੰਗਵਾਓ, ਅਸੀਂ ਵੱਧ ਤੋਂ ਵੱਧ ਇੱਥੇ ਸਹਿਯੋਗ ਕਰਾਂਗੇ, ਜਿਹੜੇ ਕੋਈ ਆਪਣੇ ਸਾਹਿਤਕ ਪ੍ਰੇਮੀ ਆ, ਜਿਹੜੇ ਪੜ੍ਹਨ ਵਾਲੇ ਆ, ਉਹਨਾਂ ਨੂੰ ਕਿਤਾਬਾਂ ਦੇਵਾਂਗੇ। ਤੇ ਉਹਨਾਂ ਨੇ ਮੇਰਾ ਪੂਰਾ ਮਾਣ ਸਨਮਾਨ ਕੀਤਾ ਤੇ ਉਹ ਮੇਰੇ ਲਈ ਨਾ ਭੁੱਲਣ ਯੋਗ ਸੀ, ਕਿਉਂਕਿ ਦੋਸਤੋ ਮੈਂ ਵੀ ਪਿਛਲੇ ਜਿਹੜੇ ਦੋ ਤਿੰਨ ਤਿੰਨ ਕੁ ਸਾਲਾਂ ਤੋਂ, ਸਾਢੇ ਤਿੰਨ ਸਾਲਾਂ ਤੋਂ ਮੇਰੀ ਬੇਟੀ ਜਿਹੜੀ ਵੀਰਪਾਲ ਕੌਰ ਸੜਕ ਹਾਦਸੇ 'ਚ ਦੁਨੀਆ ਤੋਂ ਚਲੀ ਗਈ ਸੀ, ਸਾਨੂੰ ਪਰਿਵਾਰ ਨੂੰ ਵਿਛੋੜਾ ਦੇ ਗਈ ਸੀ। ਸੋ ਉਹ ਜੋ ਦੁੱਖਾਂ ਤਕਲੀਫਾਂ 'ਚੋਂ ਗੁਜ਼ਰਦਾ ਹੋਇਆ ਤੇ ਇਹ ਮੈਂ ਕਿਤਾਬ ਉਹਨਾਂ ਨੂੰ ਸਮਰਪਿਤ ਕੀਤੀ ਸੀ ਸਿਮਰਨ, ਤੇ ਇਹ ਮੈਂ ਬਹੁਤ ਔਖਾ ਨਾਲ ਜਿਹੜੀ ਛਪਵਾਈ ਸੀ। ਤੇ ਇਹਦੇ 'ਚ ਜਦੋਂ ਪੰਜਾਬ 'ਚ ਅਸੀਂ ਕਿਤਾਬ ਵੇਚਣ ਲੱਗਦੇ ਹਾਂ, ਸਾਨੂੰ ਆਪ ਨੂੰ ਵੇਚਣੀ ਪੈਂਦੀ ਹੈ ਤੇ ਉਹ ਘਰ ਕੇ ਜਦੋਂ ਲੋਕਾਂ ਤੱਕ ਲਿਜਾਂਦੇ ਹਾਂ, ਕੋਈ ਸੌਖਾ ਨਹੀਂ ਕਿਤਾਬ ਲੈ ਲੈਂਦਾ। ਕਈ ਤਾਂ ਜਿਹੜੇ ਮਿੱਤਰ ਪਿਆਰੇ ਨੇੜਲੇ ਸਾਥੀ ਹੁੰਦੇ ਉਹ ਤਾਂ ਲੈ ਲੈਂਦੇ ਆ, ਤੇ ਵੈਸੇ ਕਿਤਾਬ ਵੇਚਣੀ, ਸਟਾਲਾਂ 'ਤੇ ਵੇਚਣੀ ਬਹੁਤ ਔਖੀ ਹੁੰਦਾ ਨਾ, ਕਿਉਂਕਿ ਭਰਮਾਰ ਹੋ ਗਈ ਆ ਜ਼ਿਆਦਾਤਰ ਕਿਤਾਬਾਂ ਦੀ ਜ਼ਿਆਦਾ। ਚਲੋ ਚੰਗੀ ਗੱਲ ਆ, ਕਿਤਾਬਾਂ ਛਪਣੀਆਂ ਚਾਹੀਦੀਆਂ, ਵਿਕਣੀਆਂ ਵੀ ਚਾਹੀਦੀਆਂ। ਸੋ ਮੈਂ ਉਹ ਕਿਤਾਬ ਆ ਜਿਹੜੀ ਇੱਥੇ ਲੈ ਆਇਆ ਸੀਗਾ, ਦਸ ਕਿਤਾਬਾਂ ਲਿਆਇਆ ਸੀ, ਤੇ ਹੁਣ ਮੈਂ ਇਹ ਤੋਂ ਬਾਅਦ ਸਰੀ 'ਚ ਵੀ ਜਾਣਾ, ਤੇ ਪਰ ਕੈਲਗਰੀ 'ਚ ਮੈਨੂੰ ਜਿਹੜਾ ਸ ਇਹਨਾਂ ਦੀ ਟੀਮ ਵੱਲੋਂ, ਜਿਹੜਾ ਕਲਮ ਪੰਜਾਬ ਵੱਲੋਂ ਤੇ ਇਹ ਸਹਿਯੋਗ ਦਿੱਤਾ ਗਿਆ ਸੀ ਮੈਨੂੰ, ਜਿਹੜਾ ਇੰਨਾ ਪਿਆਰ ਦਿੱਤਾ ਗਿਆ ਸੀ, ਤੇ ਉਹ ਮੈਂ ਉਹਦੇ ਬਦਲੇ ਉਹਨਾਂ ਨੂੰ ਇਹ ਨਹੀਂ ਰਿਣ ਨਹੀਂ ਚੁਕਾ ਸਕਦਾ, ਕਰਜ਼ ਨਹੀਂ ਚੁਕਾ ਸਕਦਾ, ਕਿਉਂਕਿ ਇੱਕ ਐਨ ਆਰ ਆਈ ਵੀਰ ਕਈ ਕਈ ਸਾਲਾਂ ਦੇ, ਕੋਈ ਵੀਹ ਸਾਲ ਦਾ, ਕੋਈ ਤੀਹ ਸਾਲ ਦਾ, ਇੱਥੇ ਆਪਣਾ ਪੰਜਾਬ ਛੱਡ ਕੇ, ਆਪਣੀਆਂ ਜੜ੍ਹਾਂ ਛੱਡ ਕੇ ਇੱਥੇ ਆਪਣੇ ਆਇਆ ਕੈਨੇਡਾ 'ਚ, ਤੇ ਉਹ ਇੱਥੇ ਆਪਣੀ ਜਿਹੜੀ ਵਿਰਸੇ ਨੂੰ ਵੀ ਸਾਂਭ ਰਿਹਾ, ਆਪਣੀ ਬੋਲੀ ਨੂੰ ਵੀ ਸਾਂਭ ਰਿਹਾ, ਨਾਲ ਨਾਲ ਆਪਣਾ ਪਰਿਵਾਰ, ਆਪਣੇ ਬੱਚਿਆਂ ਲਈ ਵੀ ਸਮਰਪਿਤ ਆ। ਸੋ ਦੋਸਤੋ ਮੈਂ ਇਹਨਾਂ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਸਾਡਾ ਫਰਜ਼ ਬਣਦਾ ਕਲਮ ਪੰਜਾਬ ਵੱਲੋਂ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਗੁਜਰਾਂਵਾਲਾ ਗੁਰੂ ਨਾਨਕ ਦੇਵ ਖਾਲਸਾ ਕਾਲਜ 'ਚ, ਤੇ ਵੱਧ ਤੋਂ ਵੱਧ ਉੱਥੇ ਹਾਜ਼ਰੀ ਭਰੀਏ, ਤੇ ਤਾਂ ਕਿ ਇੱਕ ਜਿਹੜਾ ਪ੍ਰੋਗਰਾਮ ਐਡਾ ਉਲੀਕਿਆ ਉਹਨਾਂ ਨੇ ਤੇ ਉਹਨੂੰ ਅਸੀਂ ਸਫਲ ਬਣਾ ਸਕੀਏ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।